ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਜੀ ਆਪਣੀਆਂ ਮਦਰਸ ਲਈ ਪ੍ਰਿੰਟ, ਗਰਮ ਪ੍ਰਿੰਟ ਆ ਤੇ ਬੜੇ ਹੀ ਪਿਆਰੇ ਸੂਟ ਆ। ਤੇ ਇੱਕ ਸਟਿਚਿੰਗ ਸਟਾਈਲ ਦੱਸਾਂਗੇ ਕਿ ਤੁਸੀਂ ਕਿਵੇਂ ਸਟਿਚ ਕਰਵਾ ਸਕਦੇ ਹੋ ਮਦਰਸ ਦੇ ਸੂਟ। ਪਹਿਲਾ ਜੀ ਪਸ਼ਮੀਨੇ ਦਾ ਸੂਟ, ਗਰਮ ਸੂਟ ਆ। ਪ੍ਰਿੰਟਿੰਗ ਦੇਖੋ ਇਹਦੀ, ਬਹੁਤ ਹੀ ਜ਼ਿਆਦਾ ਜਿਹੜਾ ਇਹ ਪਿਆਰਾ ਪ੍ਰਿੰਟ ਬਣਿਆ ਹੋਇਆ ਆ। ਵੇਖੋ, ਸੌਫਟਨੈਸ ਚੈੱਕ ਕਰਿਆ ਕਰੋ ਕੱਪੜੇ ਦੀ, ਬਹੁਤ ਹੀ ਪਿਆਰਾ, ਬੜਾ ਸੌਫਟ ਜਿਹੜਾ ਕੱਪੜਾ ਆ, ਪ੍ਰਿੰਟ ਬਹੁਤ ਪਿਆਰਾ ਆ। ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਤੇ ਮੈਚਿੰਗ ਵੀ ਬਣਾ ਸਕਦੇ ਹੋ, ਬਟ ਮੈਂ ਇਹਦੇ ਨਾਲ ਮੈਚਿੰਗ ਦਿੱਤੀ ਆ ਕਿਉਂਕਿ ਇਹਦਾ ਤੁਹਾਨੂੰ ਇੱਕ ਆਈਡੀਆ ਦੱਸਦੇ ਆ ਕਿ ਮਦਰਸ ਲਈ ਤੁਸੀਂ ਕੀ ਵੱਖਰਾ ਕਰ ਸਕਦੇ ਹੋ। ਇਹ ਨਾਲ ਆਫ ਵਾਈਟ ਲਈ ਅਸੀਂ ਇਹਦੇ ਨਾਲ ਮੈਚਿੰਗ ਕੀਤੀ ਆ। ਸ਼ਰਟ ਇਹ ਰਹੂਗੀ, ਲਾਈਨਿੰਗ ਇਹਦੇ ਥੱਲੇ ਲਗਵਾਉਣ ਦੀ ਕੋਈ ਜ਼ਰੂਰਤ ਨਹੀਂ ਆ। ਬਹੁਤ ਵਧੀਆ ਤੇ ਸੌਫਟ ਕੱਪੜਾ ਆ, ਜਿੱਦਾਂ ਕਿ ਸਾਡੀਆਂ ਮਦਰਸ ਪਾਉਣਾ ਚਾਹੁੰਦੀਆਂ ਨੇ। ਇਹਦੇ ਨਾਲ ਅਸੀਂ ਇਦਾਂ ਕਰ ਸਕਦੇ ਆ ਕਿ ਇਹਦੇ ਨਾਲ ਅਸੀਂ ਸਲਵਾਰ ਦੇ ਉੱਤੇ ਥੋੜਾ ਥੋੜਾ ਨਿੱਕੀ ਨਿੱਕੀ ਬੂਟੀ ਵਾਲਾ ਵਰਕ ਕਰਵਾ ਸਕਦੇ ਆ ਤੇ ਸਾਈਡ ਤੇ ਅਸੀਂ ਇਹਦੇ ਪੱਟੀ ਇੱਕ ਵਰਕ ਦੀ ਨਾ ਵਰਕ ਕਰਵਾ ਕੇ, ਮੇਰੀ ਲਾਸਟ ਵੀਡੀਓ 'ਚ ਚੈੱਕ ਕਰਿਓ, ਉਹਦੇ ਤੇ ਜਿਹੜੇ ਆ ਭੈਣਾਂ ਲਈ ਸੂਟ ਅਸੀਂ ਬਣਾਏ ਆ, ਉਹਦੇ ਤੇ ਅਸੀਂ ਪੱਟੀ ਵਰਕ ਕੀਤੀ ਹੋਈ ਹੈ ਤਾਂ ਜੋ ਬਾਹਾਂ ਦੇ ਕਫਾਂ ਤੇ ਲੱਗ ਜੇ, ਬਾਹਾਂ ਦੇ ਫਰੰਟ ਸਾਈਡ ਤੇ ਲੱਗ ਸਕੇ। ਇਦਾਂ ਹੀ ਅਸੀਂ ਆਪਣੀਆਂ ਮਦਰਸ ਲਈ ਪੱਟੀ ਬਣਵਾ ਕੇ, ਵਰਕ ਕਰਵਾ ਕੇ ਮਸ਼ੀਨ ਦਾ, ਤੇ ਉਹ ਅਸੀਂ ਕਫਾਂ ਤੇ ਵੀ ਲਗਵਾ ਸਕਦੇ ਹਾਂ। ਤੇ ਉਹਨਾਂ ਲਈ ਵੀ ਅਸੀਂ ਸੇਮ ਜਿਹੜਾ ਆ ਇਹ ਨਿੱਕੀ ਨਿੱਕੀ ਬੂਟੀ ਜਿਹੜੀ ਆ ਉਹ ਸਲਵਾਰ ਤੇ ਪਵਾ ਸਕਦੇ ਹਾਂ। ਦੁਪੱਟਾ ਅਸੀਂ ਉਹਨਾਂ ਲਈ ਥੋੜਾ ਟਾਈ ਐਂਡ ਡਾਈ ਵੀ ਕਰਵਾ ਸਕਦੇ ਹਾਂ, ਲਾਈਟ ਲਾਈਟ ਕਲਰ ਚੁੱਕ ਕੇ, ਤੇ ਸਿੰਪਲ ਵੀ ਕਰੀਮ ਰੱਖਣਾ ਚਾਹੁੰਦੇ ਹੋ ਤੇ ਕਰੀਮ ਵੀ ਰੱਖ ਸਕਦੇ ਹੋ। ਇਹ ਆਪੋ ਆਪਣੀ ਸਭ ਦੀ ਜਿਹੜੀ ਚੋਇਸ ਹੁੰਦੀ ਆ। ਸੋ ਮੈਂ ਇੱਕ ਆਈਡੀਆ ਦੇਣਾ ਚਾਹੁੰਦੀ ਸੀ ਕਿ ਮਦਰਸ ਜਿਹੜੀਆਂ ਇਵੇਂ ਦੇ ਜਿਹੜੇ ਆ ਸੂਟ ਆ ਸਰਦੀਆਂ 'ਚ ਵੇਅਰ ਕਰ ਸਕਦੇ ਆ। ਗਰਮ ਸੂਟਾਂ ਦੀ ਵੀਡੀਓ ਵੀ ਅਸੀਂ ਪਿੱਛੇ ਪਾਈ ਹੋਈ ਹੈ ਜੀ ਮਦਰਸ ਲਈ ਕਿ ਉਹ ਕਿਵੇਂ ਵਰਕ ਕਰਾ ਸਕਦੀਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਹ 'ਚ ਥੋੜੇ ਡਾਰਕ ਕਲਰ ਵੀ ਨੇ, ਉਹ ਅਸੀਂ ਉਹਨਾਂ ਨੂੰ ਲਾਈਟ ਕਰ ਸਕਦੇ ਹਾਂ। ਇਹ ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਇਦਾਂ ਤੁਸੀਂ ਆਪਣੀਆਂ ਮਦਰਸ ਲਈ ਸੂਟ ਜਿਹੜੇ ਆ ਉਹ ਕਰਵਾ ਸਕਦੇ ਹੋ। ਪਹਿਲਾਂ ਤੁਹਾਨੂੰ ਮੈਂ ਗਰਮ ਪ੍ਰਿੰਟ ਦਿਖਾ ਦਿੰਨੀ ਆ, ਉਹਦੇ ਬਾਅਦ ਦੂਜੇ ਜਿਹੜੇ ਵਰਕ ਹੋਏ ਮਦਰਸ ਲਈ ਸੂਟ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ। ਸੋ ਪ੍ਰਿੰਟ ਬਹੁਤ ਸੋਹਣਾ ਜੇ, ਬੜਾ ਮੇਰੇ ਮਨ ਨੂੰ ਲੱਗਾ ਇਹ ਪ੍ਰਿੰਟ, ਬੜਾ ਹੀ ਪਿਆਰਾ ਆ। ਨੈਕਸਟ ਆ ਜੀ ਆਹ ਵਾਲਾ ਪ੍ਰਿੰਟ, ਇਹ ਵੀ ਬਹੁਤ ਪਿਆਰਾ ਪ੍ਰਿੰਟ ਆ। ਇਹ ਵੀ ਕੋਈ ਡਾਰਕ ਨਹੀਂ ਹੈਗਾ, ਬੜਾ ਹੀ ਸੋਹਣਾ ਜਿਹੜਾ ਪ੍ਰਿੰਟ ਆ। ਇਹ ਅਸੀਂ ਆਲ ਓਵਰ ਵੀ ਰੱਖ ਸਕਦੇ ਆ ਤੇ ਜਾਂ ਅਸੀਂ ਇਹਦੇ ਵਿੱਚ ਲਾਈਟ ਕਲਰ ਜਿਹੜਾ ਆ ਉਹਦੇ ਨਾਲ ਦੀ ਸਲਵਾਰ ਵੀ ਅਸੀਂ ਦੇ ਸਕਦੇ ਹਾਂ।
ਆਲ ਓਵਰ ਵੀ ਅਸੀਂ ਇਹਨੂੰ ਰੱਖ ਸਕਦੇ ਹਾਂ ਤੇ ਉਹਦੇ ਨਾਲ ਦੀ ਸਲਵਾਰ ਵੀ, ਮੈਚਿੰਗ ਸਲਵਾਰ ਵੀ ਅਸੀਂ ਕਰ ਸਕਦੇ ਹਾਂ। ਦੁਪੱਟਾ ਜਿਹੜਾ ਇਹਦੇ ਨਾਲ ਤੁਸੀਂ ਲਓਗੇ, ਉਹ ਲਾਈਟ ਡਾਰਕ ਦਾ ਕੰਬੀਨੇਸ਼ਨ ਹੋ ਜਾਊਗਾ। ਇਹਦੇ ਤੇ ਵੀ ਅਸੀਂ ਵਰਕ ਕਰਾ ਸਕਦੇ ਹਾਂ। ਪਲੇਨ ਅਸੀਂ ਫੈਬਰਿਕ ਲਵਾਂਗੇ ਤੇ ਉਹ ਅਸੀਂ ਸਲਵਾਰ ਨਾਲ ਦਾ ਜਿਹੜਾ ਅਸੀਂ ਫੈਬਰਿਕ ਲੈ ਕੇ ਉਹ ਅਸੀਂ ਉਹਦੇ ਪੱਟੀ ਥੋੜੀ ਥੋੜੀ ਵਰਕ ਕਰਾਵਾਂਗੇ। ਘੇਰੇ ਤੇ ਵੀ ਕਰਵਾ ਸਕਦੇ ਹਾਂ ਤੇ ਬਾਜੂ ਤੇ ਵੀ ਕਰਵਾ ਸਕਦੇ ਹਾਂ। ਤੇ ਅੱਗੇ ਅਸੀਂ ਇਹਦੇ ਪੋਟਲੀ ਬਟਨ ਵੀ ਮਦਰਸ ਨੂੰ ਬੜੇ ਪਿਆਰੇ ਲੱਗਦੇ ਨੇ, ਲਾਈਟ ਕਲਰ ਦੇ ਲੱਗੇ ਹੋਏ, ਉਹ ਵੀ ਲਗਵਾ ਸਕਦੇ ਹਾਂ। ਤੇ ਅੱਗੇ ਤੁਹਾਡੀ ਵਿਸ਼ ਆ ਕਿ ਤੁਸੀਂ ਕਿੱਦਾਂ ਦੇ ਚਾਹੁੰਦੇ ਹੋ, ਸਾਨੂੰ ਵੀ ਸੁਝਾਅ ਜ਼ਰੂਰ ਦਿਆ ਕਰੋ। ਬਹੁਤ ਸੋਹਣਾ ਪ੍ਰਿੰਟ ਆ। ਨੈਕਸਟ ਆ ਜੀ ਪ੍ਰਿੰਟ, ਇਹ ਵੀ ਬਹੁਤ ਸੋਹਣਾ, ਇਹ ਗਰਲਿਸ਼ ਵੀ ਆ ਤੇ ਮਦਰਸ ਲਈ ਵੀ ਆ, ਕਿਉਂਕਿ ਇਹ ਬਹੁਤ ਡਾਰਕ ਪ੍ਰਿੰਟ ਨਹੀਂ ਹੈਗਾ। ਸਰਦੀਆਂ ਨੂੰ ਇਵੇਂ ਦੇ ਜਿਹੜੇ ਪ੍ਰਿੰਟ ਆ ਉਹ ਚੱਲ ਜਾਂਦੇ ਬੜੇ ਆਰਾਮ ਨਾਲ। ਇਹ ਆਲ ਓਵਰ ਵੀ ਸੂਟ ਬਣ ਸਕਦਾ ਤੇ ਇਹਦੇ ਨਾਲ ਵੀ ਅਸੀਂ ਕਰੀਮ ਸਲਵਾਰ ਦੇ ਸਕਦੇ ਹਾਂ। ਇਹਦੇ ਨਾਲ ਵੀ ਅਸੀਂ ਜਿਹੜੀ ਕਰੀਮ ਕਲਰ ਦੀ ਸਲਵਾਰ ਆ, ਉਹ ਅਸੀਂ ਵਰਕ ਕਰਾ ਸਕਦੇ ਹਾਂ, ਜੇ ਤੁਸੀਂ ਨਹੀਂ ਡਾਰਕ ਪਾਉਣਾ ਚਾਹੁੰਦੇ। ਤੇ ਜੇਕਰ ਸਿੰਪਲ ਰੱਖਣਾ ਚਾਹੁੰਦੇ ਹੋ, ਸਿੰਪਲ ਵੀ ਰੱਖ ਸਕਦੇ ਹੋ। ਸਟੱਫ ਦੇਖੋ ਇਹਦਾ ਵੀ ਕਿੰਨਾ ਸੌਫਟ ਆ, ਗਰਮ ਸਟੱਫ ਆ ਬਟ ਬਿਲਕੁਲ ਸੌਫਟ ਆ। ਇਹ ਗਰਮ ਚ ਪ੍ਰਿੰਟ ਸੀ ਤੇ ਇੱਕ ਸੂਟ ਇਹ ਆਰਡਰ ਦਾ ਤਿਆਰ ਹੋਇਆ ਆ। ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਹੋਰ ਪ੍ਰਿੰਟ ਲੈ ਕੇ ਤੇ ਪਲੀਜ਼ ਜਿਹੜਾ ਸਾਨੂੰ ਮੈਸੇਜ ਕਰ ਦਿਓ। ਪ੍ਰਿੰਟਿੰਗ ਦੀ ਥੋੜੀ ਹੋ ਸਕਦੀ ਹੈ ਕਿ ਪ੍ਰਿੰਟਿੰਗ ਸਾਨੂੰ ਇਹਦੇ ਨਾਲ ਦੀ ਨਾ ਮਿਲੇ। ਇਹ ਤੁਹਾਨੂੰ ਆਈਡੀਆ ਦੇਣਾ ਸੀਗਾ ਕਿ ਮਦਰਸ ਲਈ ਕਿਵੇਂ ਅਸੀਂ ਤਿਆਰ ਕਰ ਸਕਦੇ ਹਾਂ। ਇਹ ਬਹੁਤ ਵਧੀਆ ਜਿੱਦਾਂ ਮਸਲੀਨ ਦਾ ਫੈਬਰਿਕ ਆ, ਕਰੇਪ ਮਸਲੀਨ ਦਾ ਮਿਕਸ ਜਿਹਾ ਫੈਬਰਿਕ ਆ ਇਹ, ਠੀਕ। ਤੇ ਇਹਦੇ 'ਚ ਅਸੀਂ ਔਰਗੈਂਜ਼ਾ ਲਗਾ ਕੇ ਤੇ ਸ਼ਰਟ ਤੋਂ ਹੀ ਅਸੀਂ ਥੋੜਾ ਜਿਹਾ ਪੀਸ ਚੁੱਕਿਆ, ਉਹਨੂੰ ਅਸੀਂ ਇਦਾਂ ਪੈਚ ਵਰਕ ਦੇ ਨਾਲ ਅਸੀਂ ਇਹਨੂੰ ਵਰਕ ਕਰ ਦਿੱਤਾ, ਮਸ਼ੀਨ ਵਰਕ ਕਰਵਾਤਾ। ਇਹ ਇਹਦਾ ਘੇਰਾ ਆ ਜੀ, ਆਹ ਸਾਰਾ ਇਹਦਾ ਘੇਰਾ ਆ। ਘੇਰਾ ਤੁਸੀਂ ਸਾਨੂੰ ਆਪਣੀ ਦੱਸ ਸਕਦੇ ਹੋ ਵੀ ਤੁਹਾਡਾ ਘੇਰਾ ਕਿੰਨਾ ਆ, ਲੈਂਥ ਕਿੰਨੀ ਆ, ਉਹਦੇ ਅਕੋਰਡਿੰਗ ਅਸੀਂ ਤਿਆਰ ਕਰ ਦਾਂਗੇ। ਇਵੇਂ ਤਿਆਰ ਹੋਊਗਾ। ਕੁਛ ਜੇ ਡਿਫਰੈਂਟ ਮਦਰਸ ਪਾਉਣਾ ਚਾਹੁੰਦੀਆਂ ਨੇ ਤਾਂ ਇਵੇਂ ਦਾ ਕਨਸੈਪਟ ਚੁੱਕ ਸਕਦੇ ਨੇ, ਠੀਕ। ਇਹ ਅਸੀਂ ਪੈਚ ਵਰਕ ਸ਼ਰਟ ਚੋਂ ਕੱਪੜਾ ਲੈ ਕੇ ਅਸੀਂ ਇੱਥੇ ਨੀਚੇ ਔਰਗੈਂਜ਼ਾ ਲਗਾ ਕੇ ਅਸੀਂ ਮਸ਼ੀਨ ਵਰਕ ਕਰ ਦਿੱਤਾ ਆ। ਦੇਖੋ ਕਿੰਨਾ ਪਿਆਰਾ ਜਿਹੜਾ ਇਹਦੀ ਲੁੱਕ ਆਊਗੀ ਜਦੋਂ ਇਹ ਸੂਟ ਸਟਿਚ ਹੋਊਗਾ। ਇਹ ਸਟਿਚਿੰਗ ਲਈ ਹੋ ਰਿਹਾ ਸੀ ਤਿਆਰ ਤੇ ਮੈਂ ਵੀਡੀਓ ਬਣਾ ਰਹੀ ਸੀ, ਸੋਚਿਆ ਤੁਹਾਨੂੰ ਦਿਖਾ ਦਿੱਤੀ ਜਾਵੇ। ਦੇਖੋ, ਆ ਇਹਦੀਆਂ ਬਾਜੂ ਰਹਿਣਗੀਆਂ, ਦੋਨੇ ਬਾਜੂ ਤੇ ਵੀ ਪੈਚ ਆਊਗਾ ਵਰਕ ਦਾ। ਜਦੋਂ ਇਹ ਸਟਿਚਿੰਗ ਹੋਊਗਾ ਐਵੇਂ ਲੱਗੂਗਾ ਇਦਾਂ। ਤੁਹਾਨੂੰ ਇਹ ਸੂਟ ਦੀ ਸਟਿਚਿੰਗ ਦੀ ਫੋਟੋ ਵੀ ਮੈਂ ਦਿਖਾਉਂਗੀ ਜ਼ਰੂਰ।
ਦੇਖੋ, ਇਦਾਂ ਦੇ ਅਸੀਂ ਛੋਟੇ ਛੋਟੇ ਜਿਹੜੇ ਆ ਕਨਸੈਪਟ ਆਈਡੀਏ ਚੁੱਕ ਕੇ ਅਸੀਂ ਇਵੇਂ ਦੇ ਸੂਟ ਜਿਹੜੇ ਆ ਉਹ ਤਿਆਰ ਕਰਾ ਸਕਦੇ ਆ। ਆ ਇਹਦੇ ਨਾਲ ਕਰੇਪ ਦੀ ਡਾਈ ਕਰਵਾਈ ਆ ਜੀ, ਗ੍ਰੇ ਕਲਰ ਦੀ ਸਲਵਾਰ, ਨਾਲ ਇਹਦੇ ਚੁਨੌਨ ਦਾ ਦੁਪੱਟਾ ਆ ਜੀ, ਸੈਮੀ ਚੁਨੌਨ ਦਾ ਦੁਪੱਟਾ ਹੈ। ਮੇਰੇ ਦੁਪੱਟਿਆਂ ਦੀ ਲੁੱਕ ਹਮੇਸ਼ਾ ਜਿਹੜੇ ਆ ਉਹ ਸਿੰਥੈਟਿਕ ਨਹੀਂ ਹੈਗੇ ਸੈਮੀ, ਮੇਰੇ ਜਿਹੜੇ ਆ ਉਹ ਪਿਓਰ ਦੀ ਲੁੱਕ ਦਿੰਦੇ ਨੇ ਦੁਪੱਟੇ। 2.5 ਮੀਟਰ ਦਾ ਦੁਪੱਟਾ ਖੁੱਲ੍ਹਾ ਡੁੱਲਾ ਆ, ਬਹੁਤ ਸੋਹਣਾ ਆ ਦੁਪੱਟਾ। ਦੇਖੋ ਕਿੰਨਾ ਪਿਆਰਾ ਸੂਟ ਲੱਗੂਗਾ ਜਦੋਂ ਮਦਰਸ ਐਵੇਂ ਇਹਨਾਂ ਨੂੰ ਵੇਅਰ ਕਰਨਗੀਆਂ। ਇਦਾਂ ਦੇ ਕਨਸੈਪਟ ਤੁਸੀਂ ਚੁੱਕ ਸਕਦੇ ਹੋ ਤੇ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਸਾਨੂੰ ਜਿਹੜਾ ਆ ਉਹ ਭੇਜ ਸਕਦੇ ਹੋ ਕਿ ਅਸੀਂ ਇਹ ਸੂਟ ਲੈਣਾ। ਪ੍ਰਿੰਟਿੰਗ ਅਸੀਂ ਹੋਰ ਵੀ ਚੁੱਕ ਲਵਾਂਗੇ। ਇਹ ਪ੍ਰਿੰਟ ਹੋ ਸਕਦਾ ਹੈ ਪ੍ਰਿੰਟ ਨਾ ਮਿਲੇ, ਅਵੇਲੇਬਲ ਨਾ ਹੋਵੇ, ਕਿਉਂਕਿ ਇਹਦੇ ਨਾਲ ਪਹਿਲਾਂ ਵੀ ਇੱਕ ਸੂਟ ਬਣਿਆ ਸੀ ਤੇ ਉਹ ਚਲੇ ਗਿਆ। ਇਹ ਸੂਟ ਸਟਿਚਿੰਗ ਹੋਣਾ ਸੀ ਤੇ ਮੇਰਾ ਦਿਲ ਕਰਦਾ ਸੀ ਕਿ ਮਦਰਸ ਨੂੰ ਇੱਕ ਨਵਾਂ ਅਸੀਂ ਆਈਡੀਆ ਦੇ ਦਈਏ ਕਿ ਉਹ ਐਵੇਂ ਦੇ ਸੂਟ ਜਿਹੜੇ ਬਣਾ ਸਕਦੇ, ਜਿਹੜੇ ਬਣਾਏ ਹੋਏ ਬੜੇ ਮਤਲਬ ਸੋਹਣੇ ਲੱਗਣਗੇ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ। ਨੈਕਸਟ ਜੀ, ਇਹ ਵੀ ਮਦਰਸ ਲਈ ਆ ਸੂਟ, ਬੜਾ ਹੀ ਪਿਆਰਾ ਹੈ। ਥੋੜਾ ਨਾ ਗਰਮੀਆਂ ਵਾਲਾ ਫੈਬਰਿਕ ਹੈ, ਮਿਕਸ ਜਿਹਾ, ਜਿੱਦਾਂ ਮੌਸਮ ਨਹੀਂ, ਜਿੱਦਾਂ ਹੁਣ ਮੌਸਮ ਚੱਲ ਰਿਹਾ, ਨਾ ਬਹੁਤੀ ਸਰਦੀ ਆ ਨਾ ਬਹੁਤੀ ਗਰਮੀ ਆ, ਉਹਦੇ ਵਿੱਚ ਇਹ ਸੂਟ ਜਿਹੜਾ ਬਹੁਤ ਹੀ ਪਿਆਰਾ ਲੱਗੂਗਾ। ਇਹਦੇ ਤੇ ਅਸੀਂ ਮਸ਼ੀਨ ਵਰਕ ਕਰਾਇਆ। ਕਲਰ ਕੋਈ ਬਹੁਤੇ ਡਾਰਕ ਨਹੀਂ ਹੈਗੇ, ਆ ਸੇਮ ਹੀ ਕਲਰ ਚੁੱਕ ਲਏ ਅਸੀਂ ਇਹਦੇ ਵਿੱਚੋਂ। ਬਸ ਅਸੀਂ ਇਹਦੀ ਹਾਈਲਾਈਟਿੰਗ ਥੋੜੀ ਕਰਨੀ ਸੀ ਕਿ ਉੱਭਰ ਕੇ ਆਵੇ ਵਰਕ, ਉਹਦੇ ਅਸੀਂ ਲਾਈਟ ਡਾਰਕ ਤੇ ਫਰੋਜ਼ੀ ਦਾ ਦਿੱਤਾ ਕੰਬੀਨੇਸ਼ਨ, ਕੋਈ ਬਹੁਤ ਡਾਰਕ ਨਹੀਂ ਹੈਗਾ। ਪੂਰੇ 'ਚ ਅਸੀਂ ਬਾਅਦ 'ਚ ਬੂਟੀ ਦੇ ਦਿੱਤੀ। ਕੱਪੜਾ ਇਹ 5 ਮੀਟਰ ਮਿਲੂਗਾ, ਬੜਾ ਸੈਲਫ ਕਾਟਨ ਆ, ਸੈਲਫ ਕੱਪੜਾ ਆ, ਸੈਲਫ ਤੁਸੀਂ ਦੇਖ ਰਹੇ ਹੋਵੋਗੇ, ਸੈਲਫ ਡਿਜ਼ਾਈਨਿੰਗ ਬੜੀ ਵੱਖਰਾ ਜਿਹਾ ਯੂਨੀਕ ਜਿਹਾ ਆ। ਤੇ ਆ ਇਹਦੀਆਂ ਬਾਜੂ ਆ, ਬਾਜੂ ਤੇ ਵੀ ਫਲਾਰ ਦੇ ਦਿੱਤਾ ਤੇ ਘੇਰੇ ਤੇ ਵੀ ਫਲਾਰ ਆ। ਦੁਪੱਟਾ ਇਹਦੇ ਨਾਲ ਦਾ ਅਸੀਂ ਸਿੰਗਲ ਕਲਰ ਵੀ ਰੱਖ ਸਕਦੇ ਆ ਤੇ ਜੇਕਰ ਉਹਨਾਂ ਨੂੰ ਥੋੜਾ ਜਿਹਾ ਹੋਰ ਡਾਰਕ ਚਾਹੀਦਾ ਹੋਵੇ ਤੇ ਅਸੀਂ ਨਾਲ ਲਾਈਟ ਫਰੋਜ਼ੀ ਜਿਹੜਾ ਆ ਦੁਪੱਟਾ, ਟਾਈ ਐਂਡ ਡਾਈ ਦੁਪੱਟਾ ਜਿਹੜਾ ਅਸੀਂ ਕਰਵਾ ਸਕਦੇ ਹਾਂ। ਸੋ ਇਹ ਸੀ ਜੀ ਮਦਰਸ ਲਈ ਬੜੇ ਪਿਆਰੇ ਪਿਆਰੇ ਜਿਹੇ ਕਨਸੈਪਟ। ਜੇਕਰ ਤੁਹਾਡੇ ਕੋਲ ਵੀ ਕੋਈ ਆਈਡੀਆ ਹੁੰਦੇ ਆ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਇਹ ਤੁਸੀਂ ਬਾਈ ਕਰਨ ਲਈ ਸਾਨੂੰ ਜਿਹੜਾ ਆ ਉਹ WhatsApp ਦਾ ਨੰਬਰ ਆ ਰਿਹਾ ਸਕਰੀਨ ਤੇ, ਤੁਸੀਂ ਸਾਨੂੰ ਜਿਹੜਾ ਕਾਲ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।